ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵੱਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਸਤਿਗੁਰ ਜੀ ਦੀਆਂ ਖੁਸ਼ੀਆਂ ਆਨੰਦ ਮਾਣ ਰਹੇ ਹੋ। ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇੱਕ ਸ਼ਲੋਕ ਰਾਹੀਂ 643 ਅੰਗ ਤੇ ਬਖਸ਼ਿਸ਼ ਕਰਦੇ ਹਨ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਸੰਸਾਰ ਦੀ ਜਿੰਨੀ ਵੀ ਮਾਇਆ ਹੈ, ਚਾਹੇ ਵਿਕਾਰੀ ਹੋਵੇ, ਚਾਹੇ ਦਰਗਾਹੀ ਹੋਵੇ, ਚਾਹੇ ਧੀਆਂ ਪੁੱਤਾਂ ਦੀ ਮਾਇਆ ਹੋਵੇ ਜਾਂ ਧਨ ਦੌਲਤ ਦੀ ਮਾਇਆ ਹੋਵੇ, ਇਸ ਮਾਇਆ ਨੇ ਸਾਰਾ ਹੀ ਸੰਸਾਰ ਵਿਕਾਰਾਂ ਦੇ ਵਿੱਚ ਗਲਤਾਨ ਕੀਤਾ ਹੋਇਆ ਹੈ। ਸਾਰਾ ਹੀ ਸੰਸਾਰ ਇਸ ਮਾਇਆ ਦੇ ਵਿੱਚ ਗ੍ਰਸਤ ਹੋਇਆ ਪਿਆ ਹੈ। ਤੇ ਇੱਕ ਨਾਗਣੀ ਦੀ ਤਰ੍ਹਾਂ, ਸੱਪ ਦੀ ਤਰ੍ਹਾਂ ਮਨੁੱਖ ਨੂੰ ਡੱਸ ਕਰਕੇ ਬਿਨਾਂ ਦੰਦਾਂ ਤੋਂ ਹੀ ਇਸ ਜੱਗ ਨੂੰ ਖਾ ਲਿਆ ਹੈ। ਹਰ ਇੱਕ ਮਨੁੱਖ ਇਸ ਮਾਇਆ ਦੇ ਪਿੱਛੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਕਰਕੇ ਇੰਨਾ ਕੁ ਫਸ ਚੁੱਕਿਆ ਹੈ ਕਿ ਨਿਕਲਣਾ ਬਹੁਤ ਮੁਸ਼ਕਲ ਹੈ। ਪਰ ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਜਿਨ੍ਹਾਂ ਨੇ ਗੁਰੂ ਨੂੰ ਸਨਮੁਖ ਰੱਖ ਲਿਆ, ਗੁਰੂ ਦਾ ਨਾਮ ਜਪ ਲਿਆ, ਉਹ ਗੁਰਮੁਖ ਜਨ ਤੇ ਇਸ ਤੋਂ ਬਚ ਨਿਕਲੇ। ਪਰ ਮਨਮੁਖ ਖਾਧੇ, ਜਿਹੜੇ ਮਨਮੁਖ ਹਨ ਉਹ ਵਿਕਾਰਾਂ ਦੇ ਵਿੱਚ ਗਲਤਾਨ ਹੋ ਗਏ। ਇਸ ਮਾਇਆ ਦੇ ਵਿੱਚ ਵਿਕਾਰੀ ਜੀਵਨ ਦੇ ਵਿੱਚ ਇੰਨੇ ਕੁ ਗ੍ਰਸਤ ਹੋ ਗਏ ਕਿ ਉਸ ਗੁਰੂ ਦੀ ਪਹਿਚਾਣ ਭੁੱਲ ਗਏ। ਗੁਰਮੁਖ ਜਨ ਨਾਮ ਜਪ ਕੇ, ਸਿਮਰਨ ਕਰਕੇ, ਗੁਰੂ ਦੇ ਸਨਮੁਖ ਰਹਿ ਕੇ ਇਸ ਤੋਂ ਬਚ ਨਿਕਲੇ। ਪਰ ਜਿਹੜੇ ਮਨਮੁਖ ਹਨ, ਵਿਕਾਰੀ ਮਨੁੱਖ ਹਨ, ਉਹ ਇਸ ਦੇ ਵਿੱਚ ਗਲਤਾਨ ਹੋ ਕਰਕੇ ਸਜ਼ਾਵਾਂ ਭੁਗਤਦੇ ਹਨ।
ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਨਾਮ ਤੋਂ ਬਿਨਾਂ ਸਾਰਾ ਹੀ ਸੰਸਾਰ ਇਸ ਤਰ੍ਹਾਂ ਫਿਰਦਾ ਹੈ ਜਿਸ ਤਰ੍ਹਾਂ ਕੋਈ ਕਮਲਾ ਹੋਵੇ। ਕਮਲਾ ਬਣ ਕਰਕੇ ਫਿਰਦਾ ਹੈ। ਗੁਰਮੁਖ ਨਦਰੀ ਆਇਆ, ਤੇ ਜਿਹੜੇ ਗੁਰਮੁਖ ਜਨ ਹਨ ਉਹਨਾਂ ਨੂੰ ਉਹ ਨਿਰੰਕਾਰ ਮਾਲਕ ਨਜ਼ਰ ਆ ਜਾਂਦਾ ਹੈ। ਉਹ ਸੱਚ ਦੀ ਪਛਾਣ ਕਰ ਲੈਂਦੇ ਹਨ, ਆਤਮਿਕ ਅਡੋਲਤਾ ਵਾਲਾ ਜੀਵਨ ਬਤੀਤ ਕਰਦੇ ਹਨ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਸੁੱਖਾਂ ਦਾ ਦਾਤਾ, ਸੁੱਖ ਦੇਣ ਵਾਲਾ ਉਹ ਦਾਤਾ, ਉਹ ਮਾਲਕ ਆਪਣੇ ਮਨ ਦੇ ਵਿੱਚ ਨਹੀਂ ਵਸਾਇਆ। ਤੇ ਸਾਰੀ ਜ਼ਿੰਦਗੀ ਧੰਦਾ ਕਰਦਾ ਵਿਕਾਰੀ ਜੀਵਨ ਦੇ ਵਿੱਚ, ਕਾਰਾਂ ਵਿਹਾਰਾਂ ਦੇ ਵਿੱਚ ਨਿਹਫਲ ਜਨਮ ਗਵਾਇਆ। ਆਪਣਾ ਜੀਵਨ ਸਾਰਾ ਹੀ ਇਸ ਤਰ੍ਹਾਂ ਹੀ ਬਤੀਤ ਕਰ ਲਿਆ। ਪਰ ਜਿਸ ਨੇ ਸੁੱਖ ਦੇਣਾ ਹੈ ਉਹ ਮਾਲਕ ਦਾ ਨਾਮ ਨਹੀਂ ਜਪਿਆ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਨਹੀਂ ਵਸਾਇਆ। ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਇਹ ਨਾਨਕ ਉਹ ਨਾਮ ਕੇਵਲ ਉਹਨਾਂ ਦੇ ਹਿੱਸੇ ਦੇ ਵਿੱਚ ਆਇਆ ਕਰਦਾ ਹੈ ਜਿਨ੍ਹਾਂ ਨੇ ਧੁਰ ਤੋਂ ਨਾਮ ਲਿਖਵਾਇਆ ਹੈ, ਜਿਨ੍ਹਾਂ ਦੇ ਪੂਰਬਲੇ ਕਰਮ ਹਨ, ਜਿਨ੍ਹਾਂ ਨੇ ਪਹਿਲੇ ਸਮੇਂ ਦੇ ਵਿੱਚ ਪੂਰਬਲੇ ਕਰਮਾਂ ਦੇ ਵਿੱਚ ਨਾਮ ਜਪਿਆ, ਬੰਦਗੀ ਕੀਤੀ, ਸੇਵਾ ਕੀਤੀ, ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਨਾਮ ਦੀ ਪ੍ਰਾਪਤੀ ਹੋ ਗਈ। ਕੋਈ ਵਿਰਲਾ ਹੀ ਹੈ ਜਿਹੜਾ ਇਸ ਨਾਮ ਨੂੰ ਪਾ ਲੈਂਦਾ ਹੈ, ਨਾਮ ਦੀ ਪ੍ਰਾਪਤੀ ਕਰ ਲੈਂਦਾ ਹੈ। ਬਖਸ਼ਿਸ਼ ਕਰਦੇ ਹਨ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨਾ ਪਾਇਆ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੇ। ਸਾਰਾ ਕੁਛ ਹੀ ਆਪਣੇ ਹਿਰਦੇ ਘਰ ਦੇ ਵਿੱਚ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਤੇਰੇ ਹਿਰਦੇ ਘਰ ਦੇ ਵਿੱਚ ਨਾਮ ਰੂਪੀ ਅੰਮ੍ਰਿਤ ਹੈ, ਪਰ ਮਨ ਮੁਖਾਂ ਸਾਧ ਨਾ ਪਾਇਆ। ਜਿਹੜੇ ਮਨਮੁਖ ਜਨ ਹਨ ਉਹਨਾਂ ਨੂੰ ਇਸ ਦੀ ਸਾਰ ਨਹੀਂ, ਉਹਨਾਂ ਨੇ ਇਸ ਨੂੰ ਖੋਜਿਆ ਨਹੀਂ। ਜੋ ਖੋਜੈ ਉਹਨਾਂ ਨੂੰ ਹੀ ਮਿਲਣਾ ਹੈ, ਕਿਉਂਕਿ ਗੁਰਮੁਖ ਪਿਆਰੇ ਮਨ ਮੁਖਾਂ ਸਾਧ ਨਾ ਪਾਇਆ, ਉਹਨਾਂ ਨੂੰ ਸਾਰ ਹੀ ਨਹੀਂ। ਜਿਸ ਤਰ੍ਹਾਂ ਬਖਸ਼ਿਸ਼ ਕਰਦੇ, ਜਿਉਂ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਜਿਸ ਤਰ੍ਹਾਂ ਕਸਤੂਰੀ ਹੀਰਨ ਦੇ ਨਾਭੀ ਦੇ ਵਿੱਚ ਕਸਤੂਰੀ ਹੈ, ਹੀਰਨ ਦੀ ਨਾਭੀ ਦੇ ਵਿੱਚ ਕਸਤੂਰੀ ਹੈ, ਪਰ ਉਹ ਫਿਰ ਵੀ ਉਹਨੂੰ ਸਾਰ ਨਹੀਂ, ਉਹ ਬਾਹਰ ਭਟਕਦਾ ਫਿਰਦਾ ਹੈ। ਉਸੇ ਤਰ੍ਹਾਂ ਮਨੁੱਖ ਦੇ ਹਿਰਦੇ ਦੇ ਅੰਦਰ ਉਹ ਨਾਮ ਹੈ, ਉਸ ਪਰਮਾਤਮਾ ਦਾ ਪ੍ਰਕਾਸ਼ ਹੈ, ਪਰ ਉਸ ਨੂੰ ਖੋਜਦਾ ਕੋਈ ਕੋਈ ਹੈ, ਕੋਈ ਵਿਰਲਾ ਹੀ ਹੈ ਜਿਸ ਨੂੰ ਇਸ ਦੀ ਪਛਾਣ ਆਉਂਦੀ ਹੈ। ਕੋਈ ਵਿਰਲਾ ਹੀ ਹੈ ਜਿਹੜਾ ਨਾਮ ਜਪਦਾ ਹੈ, ਮਨਮੁਖਾਂ ਸਾਧ ਨਾ ਪਾਇਆ। ਜਿਹੜੇ ਮਨਮੁਖ ਹਨ ਉਹਨਾਂ ਨੂੰ ਇਸ ਦੀ ਸਾਰ ਨਹੀਂ।
ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤੇ ਆਪ ਖਵਾਇਆ, ਮਨੁੱਖ ਦੇ ਵੀ ਕੀ ਵਸ। ਹਰ ਇੱਕ ਜੀਵ ਨੂੰ ਸਤਿਗੁਰ ਜੀ ਨੇ ਆਪਣੇ ਚੋਜ ਦੇ ਰਾਹੀਂ ਖੜਾਇਆ ਹੈ। ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤੇ ਆਪ ਖਵਾਇਆ। ਮਾਲਕ ਨੇ ਹਰ ਇੱਕ ਜੀਵ ਨੂੰ, ਹਰ ਇੱਕ ਮਨੁੱਖ ਨੂੰ ਉਸ ਦੇ ਕੀਤੇ ਹੋਏ ਪੂਰਬਲੇ ਕਰਮਾਂ ਦਾ ਹਿਸਾਬ ਲੈਣਾ ਹੈ ਤੇ ਜੋ ਵੀ ਦਾਤਾਂ ਦੇਣੀਆਂ ਹਨ ਉਹ ਪੂਰਬਲੇ ਕਰਮਾਂ ਦੇ ਕੀਤੇ ਹੋਏ ਪੁੰਨ ਦਾਨ ਸਿਮਰਨ ਬੰਦਗੀ ਦੇ ਨਾਲ ਹੀ ਦੇਣੀਆਂ ਹਨ। ਬਖਸ਼ਿਸ਼ ਕਦਨ ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਕੋਈ ਵਿਰਲਾ ਹੀ ਗੁਰਮੁਖ ਹੈ ਜਿਸ ਨੂੰ ਇਸ ਦੀ ਸੋਝੀ ਆ ਜਾਂਦੀ ਹੈ ਕਿ ਨਾਮ ਕੀ ਹੈ, ਗੁਰੂ ਕੀ ਹੈ, ਬਾਣੀ ਕੀ ਹੈ। ਅੰਦਰ ਬ੍ਰਹਮ ਦਿਖਾਇਆ। ਕੋਈ ਵਿਰਲਾ ਹੀ ਹੈ ਜਿਸ ਨੂੰ ਅੰਦਰ ਦੀ ਪਛਾਣ ਆ ਜਾਂਦੀ ਹੈ, ਉਸ ਨੂੰ ਆਪਣੇ ਹਿਰਦੇ ਘਰ ਦੇ ਵਿੱਚ ਚਾਨਣ ਨਜ਼ਰ ਆ ਜਾਂਦਾ ਹੈ, ਹਿਰਦੇ ਘਰ ਦੇ ਵਿੱਚ ਉਹ ਪਰਮਾਤਮਾ ਨਜ਼ਰ ਆ ਜਾਂਦਾ ਹੈ। ਤੇ ਜਿਸ ਨੂੰ ਉਹ ਪਰਮਾਤਮਾ ਨਜ਼ਰ ਆ ਗਿਆ, ਸੱਚ ਦੀ ਪਛਾਣ ਹੋ ਗਈ, ਆਤਮਿਕ ਅਡੋਲਤਾ ਮਿਲ ਗਈ, ਤਨ ਮਨ ਸ਼ੀਤਲ ਹੋਇਆ, ਰਸਨਾ ਹਰ ਸਾਦ ਆਇਆ। ਫਿਰ ਉਸ ਦਾ ਤਨ, ਸਰੀਰ, ਮਨ, ਤਨ ਤੇ ਮਨ ਠੰਡਾ ਹੋ ਗਿਆ, ਸ਼ੀਤਲ ਹੋ ਗਿਆ। ਰਸਨਾ ਹਰ ਸਾਦ ਆਇਆ ਤੇ ਜਿਹਵਾ ਦੇ ਨਾਲ ਉਸ ਗੁਰੂ ਦਾ ਨਾਮ ਜਪ ਕੇ ਉਸ ਨੂੰ ਰਸ ਪ੍ਰਾਪਤ ਹੋਣਾ ਸ਼ੁਰੂ ਹੋ ਗਿਆ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਹੁਣ ਸ਼ਬਦ ਦੇ ਨਾਲ ਹੀ ਨਾਮ ਚੱਲਦਾ ਹੈ, ਨਾਮ ਦੀ ਉਪਜ ਹੈ ਤੇ ਸ਼ਬਦ ਦੇ ਨਾਲ ਹੀ ਗੁਰੂ ਦੇ ਨਾਲ ਮੇਲ ਹੋਣਾ ਹੈ। ਹੁਣ ਸ਼ਬਦ ਕੀ ਹੈ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੈ, ਗੁਰੂ ਦੇ ਰਾਹੀਂ ਹੀ ਉਸ ਨਿਰੰਕਾਰ ਦੀ ਪਛਾਣ ਹੋਣੀ ਹੈ। ਮਾਲਕ ਹੁੰਦਾ ਹੈ ਸ਼ਬਦੇ ਹੀ ਨਾਉ ਉਪਜੈ, ਸ਼ਬਦ ਦੇ ਨਾਲ ਹੀ ਨਾਮ ਉਪਜ ਹੋਣੀ ਹੈ ਤੇ ਸ਼ਬਦ ਦੇ ਨਾਲ ਹੀ ਸ਼ਬਦੇ ਮੇਲ ਮਿਲਾਇਆ, ਸ਼ਬਦ ਦੇ ਨਾਲ ਹੀ ਉਸ ਗੁਰੂ ਦੇ ਨਾਲ ਮੇਲ ਹੋਣਾ ਹੈ। ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਸ਼ਬਦ ਤੋਂ ਬਿਨਾਂ ਸਾਰਾ ਹੀ ਸੰਸਾਰ ਕਮਲਾ ਹੋ ਕੇ ਫਿਰਦਾ ਹੈ, ਬਿਰਥਾ ਜਨਮ ਗਵਾਇਆ, ਵਿਅਰਥ ਹੀ ਸਾਰਾ ਜੀਵਨ ਬਤੀਤ ਕਰ ਲਿਆ, ਨਾਮ ਤੋਂ ਬਿਨਾਂ ਕਮਲਾ ਹੋ ਕੇ ਤੁਰਿਆ ਫਿਰਿਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਸ਼ਬਦ ਹੀ ਅਸਲ ਵਿੱਚ ਅੰਮ੍ਰਿਤ ਹੈ ਤੇ ਨਾਨਕ ਗੁਰਮੁਖ ਜਨਾਂ ਨੇ ਇਸ ਨੂੰ ਪਾ ਲਿਆ। ਗੁਰਮੁਖ ਕਿਹੜੇ ਹਨ? ਜਿਹੜੇ ਨਾਮ ਦੇ ਵਿੱਚ ਹਮੇਸ਼ਾ ਰੁੱਝੇ ਰਹਿੰਦੇ ਹਨ, ਅੰਮ੍ਰਿਤ ਰਸ ਪ੍ਰਾਪਤ ਕਰ ਲੈਂਦੇ ਹਨ, ਆਤਮਿਕ ਅਡੋਲਤਾ ਵਾਲਾ ਜੀਵਨ ਬਤੀਤ ਕਰਦੇ ਹਨ। ਅਸਲ ਵਿੱਚ ਉਹ ਗੁਰਮੁਖ ਹਨ। ਅੰਮ੍ਰਿਤ ਏਕੋ ਸ਼ਬਦ ਹੈ, ਸ਼ਬਦ ਹੀ ਅੰਮ੍ਰਿਤ ਹੈ, ਸ਼ਬਦ ਹੀ ਗੁਰੂ ਹੈ, ਸ਼ਬਦ ਹੀ ਆਤਮਿਕ ਸੁਖ ਹੈ।
ਪਰ ਗੁਰਮੁਖ ਪਾਇਆ, ਗੁਰਮੁਖ ਜਨਾਂ ਨੂੰ ਇਸ ਦੀ ਪ੍ਰਾਪਤੀ ਹੋਇਆ ਕਰਦੀ ਹੈ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਬਿਧ ਪਾਈਐ। ਹੁਣ ਹਰ ਇੱਕ ਚਾਹੁੰਦਾ ਹੈ ਕਿ ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇ, ਸਹਿਜ ਅਵਸਥਾ ਮਿਲ ਜਾਵੇ, ਪਰ ਬਖਸ਼ਿਸ਼ ਕਰਦੇ ਸੋ ਹਰ ਪੁਰਖ ਅਗੰਮ ਹੈ, ਜਿਹੜਾ ਗਮ ਤੋਂ ਰਹਿਤ ਹੈ, ਉਹ ਮਾਲਕ ਨਿਰੰਕਾਰ ਕਹੋ ਕਿਤ ਬਿਧ ਪਾਈਏ, ਕਿਹੜੇ ਤਰੀਕੇ ਦੇ ਨਾਲ ਉਸ ਨੂੰ ਲੱਭੀਏ, ਕਿੱਥੋਂ ਪ੍ਰਾਪਤ ਕਰੀਏ, ਕਿਸ ਜਗ੍ਹਾ ਤੇ ਮਿਲ ਸਕਦਾ ਹੈ। ਤਿਸ ਰੂਪ ਨਾ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ। ਜਿਹਦਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਉਹ ਦਿਖਦਾ ਵੀ ਨਹੀਂ, ਅਦ੍ਰਿਸ਼ਟ ਉਹ ਨਜ਼ਰ ਵੀ ਨਹੀਂ ਆਉਂਦਾ। ਕਹੋ ਜਨ ਕਿਉ ਧਿਆਈਐ, ਫਿਰ ਉਸ ਨੂੰ ਧਿਆਉਣਾ ਕਿੱਦਾਂ ਕਰੀਏ, ਉਸ ਨੂੰ ਸਿਮਰਨਾ ਕਿੱਦਾਂ ਕਰੀਏ, ਜਿਹੜਾ ਮਾਲਕ ਨਜ਼ਰ ਹੀ ਨਹੀਂ ਆਉਂਦਾ। ਨਿਰੰਕਾਰ ਨਿਰੰਜਨ ਹਰ ਅਗਮ, ਕਿਆ ਕਹਿ ਗੁਣ ਗਾਈਐ। ਜਿਸ ਦੀ ਕੋਈ ਸ਼ਕਲ ਨਹੀਂ ਦੇਖੀ, ਜਿਹੜਾ ਅਪਹੁੰਚ ਹੈ, ਜਿਸ ਤੱਕ ਪਹੁੰਚਿਆ ਨਹੀਂ ਜਾ ਸਕਦਾ, ਜਿਹੜਾ ਬੇਅੰਤ ਹੈ, ਕਿਆ ਕਹਿ ਗੁਣ ਗਾਈਐ, ਫਿਰ ਉਸ ਦੇ ਕਿਹੜੇ ਗੁਣ ਕੀ ਕਹਿ ਕੇ ਗਾਈਏ। ਪਰ ਜਦੋਂ ਬਖਸ਼ਿਸ਼ ਹੋ ਜਾਵੇ, ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਜਿਸ ਮਾਲਕ ਨੂੰ ਦੇਖਿਆ ਨਹੀਂ, ਜਿਸ ਦਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਕਿਉਂਕਿ ਰੂਪ ਨਾ ਰੇਖ ਨਾ ਰੰਗ ਵਿੱਚ ਤ੍ਰੈ ਗੁਣ ਤੇ ਪ੍ਰਭਿੰਨ, ਪਰ ਤਿਸੈ ਬੁਝਾਈ ਨਾਨਕਾ ਤਿਸ ਹੋਵੈ ਸੋ ਪ੍ਰਸੰਨ। ਜਿਹਦਾ ਰੂਪ ਨਹੀਂ, ਰੇਖ ਨਹੀਂ, ਕਿਸੇ ਨੂੰ ਸਮਝ ਨਹੀਂ, ਜਿਹੜਾ ਤਿੰਨਾਂ ਗੁਣਾਂ ਤੋਂ ਪਰੇ ਹੈ, ਤੇ ਜਿਸ ਨੂੰ ਆਪ ਮਾਲਕ ਕਿਰਪਾ ਕਰ ਦੇਵੇ ਉਸ ਨੂੰ ਸਮਝ ਆ ਜਾਂਦੀ ਹੈ। ਜਿਸ ਤੇ ਗੁਰੂ ਆਪ ਪ੍ਰਸੰਨ ਹੋ ਜਾਂਦਾ ਹੈ ਉਸ ਨੂੰ ਇਹ ਸਮਝ ਆ ਜਾਂਦੀ ਹੈ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਜਿਸ ਨੂੰ ਆਪ ਗੁਰੂ ਕਿਰਪਾ ਕਰਕੇ ਸਮਝਾ ਦੇਵੇ, ਮਾਰਗ ਪਾ ਦੇਵੇ, ਉਸੇ ਨੂੰ ਉਹ ਪੰਥ ਨਜ਼ਰ ਆਉਂਦਾ ਹੈ, ਉਹ ਰਸਤਾ ਨਜ਼ਰ ਆ ਜਾਂਦਾ ਹੈ। ਹੁਣ ਅਨੇਕਾਂ ਮਨੁੱਖ ਹਨ, ਨਾਮ ਜਪਣ ਦੀ ਕੋਸ਼ਿਸ਼ ਕਰਦੇ ਹਨ, ਪਰ ਜਦੋਂ ਗੁਰੂ ਖੁਸ਼ ਹੋ ਜਾਵੇ ਫਿਰ ਸਮਾਂ ਵੀ ਨਿਕਲ ਜਾਂਦਾ ਹੈ, ਰਸਤਾ ਵੀ ਮਿਲ ਜਾਂਦਾ ਹੈ ਤੇ ਨਾਮ ਦੀ ਜੁਗਤ ਵੀ ਮਿਲ ਜਾਂਦੀ ਹੈ। ਨਹੀਂ ਤੇ ਕਿੰਨਾ ਵੀ ਭਟਕ ਲਈਏ ਕਿ ਗੁਰੂ ਵਾਲੇ ਪਾਸੇ ਹੋ ਜਾਈਏ, ਕਾਰਾਂ ਵਿਹਾਰਾਂ ਦੇ ਵਿੱਚ ਮਨੁੱਖ ਇੰਨਾ ਕੁ ਗਲਤਾਨ ਹੋ ਜਾਂਦਾ ਹੈ, ਉਹ ਨਾਮ ਦੀ ਸਾਰ ਨਹੀਂ ਰਹਿੰਦੀ। ਪਰ ਜਦੋਂ ਆਪ ਗੁਰੂ ਕਿਰਪਾ ਕਰ ਦੇਵੇ, ਗੁਰੂ ਆਪ ਪ੍ਰਸੰਨ ਹੋ ਜਾਵੇ, ਫਿਰ ਰਸਤਾ ਵੀ ਮਿਲ ਜਾਂਦਾ ਹੈ, ਸਮਾਂ ਵੀ ਮਿਲ ਜਾਂਦਾ ਹੈ ਤੇ ਨਾਮ ਦੀ ਜੁਗਤ ਵੀ ਮਿਲ ਜਾਂਦੀ ਹੈ।
ਬਖਸ਼ਿਸ਼ ਕਰਦੇ ਨੇ, ਗੁਰ ਪੂਰੈ ਵੇਖਾਲਿਆ, ਗੁਰ ਸੇਵਾ ਪਾਈਐ। ਗੁਰੂ ਦੀ ਸੇਵਾ ਦੇ ਨਾਲ, ਕਿਰਪਾ ਬਖਸ਼ਿਸ਼ ਦੇ ਨਾਲ ਗੁਰੂ ਆਪ ਰਸਤਾ ਵਿਖਾ ਦਿੰਦਾ ਹੈ, ਗੁਰੂ ਆਪ ਰਹਿਮਤਾਂ ਵਰਸਾ ਦਿੰਦਾ ਹੈ। ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ, ਸ਼ਰਨ ਆਇਆਂ ਨੂੰ ਕੰਠ ਦੇ ਨਾਲ ਲਾ ਲੈਣਾ, ਗਲ ਦੇ ਨਾਲ ਲਾ ਲੈਣਾ, ਇਹ ਉਸ ਦਾ ਮੁੱਢ ਕਦੀਮਾਂ ਤੋਂ ਪਿਆਰ ਵਾਲਾ ਸੁਭਾਅ ਹੈ। ਉਹ ਸਾਡੇ ਕੀਤੇ ਹੋਏ ਮੰਦ ਕਰਮੀ ਨਹੀਂ ਚਿਤਾਰਦਾ, ਕਿੰਨੇ ਪਾਪ ਕੁਕਰਮ ਕੀਤੇ ਹੋਣ ਉਹ ਨਹੀਂ ਚਿਤਾਰਦਾ। ਜਿਹੜਾ ਆ ਜਾਂਦਾ ਹੈ ਉਸ ਨੂੰ ਗਲ ਨਾਲ ਲਾ ਲੈਂਦਾ ਹੈ। ਕਿਉਂਕਿ ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਜਦੋਂ ਮਨੁੱਖ ਮਨ ਦੇ ਵਿੱਚ ਇਹ ਧਾਰ ਕੇ ਆ ਜਾਂਦਾ ਹੈ ਨਾ, ਤੇ ਫਿਰ ਗੁਰੂ ਆਪਣੇ ਗਲ ਨਾਲ ਲਾ ਲੈਂਦਾ ਹੈ। ਦਰ ਤੇ ਆਇਆਂ ਨੂੰ, ਸ਼ਰਨ ਤੇ ਆਇਆਂ ਨੂੰ ਹਮੇਸ਼ਾ ਉਹ ਗਲ ਦੇ ਨਾਲ ਲਾਉਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀ ਆ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।